ਜੋ ਜ਼ਮਾਨਤ ਦਾ ਆਰਡਰ ਇਸ ਦੇਸ਼ ਦੀ ਸਰਵਉੱਚ ਅਦਾਲਤ ਨੇ, ਅਪੈਕਸ ਕੋਰਟ ਨੇ, ਮਾਣਯੋਗ ਅਪੈਕਸ ਕੋਰਟ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਦੇ ਲਈ ਦਿੱਤਾ ਹੈ, ਉਹ ਸਿਰਫ ਇੱਕ ਜ਼ਮਾਨਤ ਦਾ ਆਰਡਰ ਨਹੀਂ ਹੈ। ਉਹ ਜ਼ਮਾਨਤ ਦਾ ਆਰਡਰ ਬੜਾ ਕੁਝ ਆਪਣੇ ਆਪ ਦੇ ਵਿੱਚ ਕਹਿ ਰਿਹਾ ਔਰ ਇਸ ਜ਼ਮਾਨਤ ਦੇ ਆਰਡਰ ਤੋਂ ਬਾਅਦ ਇਹ ਚੀਜ਼ ਸਪਸ਼ਟ ਹੋ ਜਾਂਦੀ ਹੈ, ਇਹ ਚੀਜ਼ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਣਾ, ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਇੱਕ ਬਹੁਤ ਵੱਡੀ ਸਾਜ਼ਿਸ਼ ਸੀਗੀ। ਔਰ ਅੱਜ ਇਸ ਸਾਜ਼ਿਸ਼ ਦੇ ਬੇਨਕਾਬ ਹੋਣ ਤੋਂ ਬਾਅਦ ਜੋ ਜੋ ਚੀਜ਼ਾਂ, ਜਿਹੜੇ ਜਿਹੜੇ ਫੈਕਟ ਲਿਖ ਕੇ ਮਾਣਯੋਗ ਅਪੈਕਸ ਕੇ ਅਪੈਕਸ ਕੋਰਟ ਨੇ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਦਾ ਆਰਡਰ ਕੀਤਾ, ਉਹਦੇ ਨਾਲ ਇਸ ਸਾਜ਼ਿਸ਼ ਦੇ ਬੇਨਕਾਬ ਹੋਣ ਤੋਂ ਬਾਅਦ ਇਸ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਦੇ ਸਾਜ਼ਿਸ਼ ਦੇ ਪਿੱਛੇ ਜੋ ਵੀ ਲੋਕ ਨੇ, ਚਾਹੇ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਇਸ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ, ਉਹਨਾਂ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਜ਼ਮਾਨਤ ਦੇ ਆਰਡਰ ਦੇ ਵਿੱਚ ਮਾਣਯੋਗ ਅਪੈਕਸ ਕੋਰਟ ਨੇ ਇਹ ਇਸ ਚੀਜ਼ ਬਾਰੇ ਬੜੇ ਪ੍ਰਤੱਖ ਰੂਪ ਦੇ ਵਿੱਚ ਲਿਖਿਆ ਕਿ ਸੀਬੀਆਈ ਨੇ ਬਾਈ ਮਹੀਨੇ ਤੋਂ, ਜੇਕਰ ਸੀਬੀਆਈ ਨੂੰ ਅਰਵਿੰਦ ਕੇਜਰੀਵਾਲ ਜੀ ਦੀ ਲੋੜ ਸੀਗੀ ਤਾਂ ਜਦੋਂ ਉਹ ਆਲਰੇਡੀ ਕਸਟਡੀ ਦੇ ਵਿੱਚ ਸੀਗੇ ਤਾਂ ਬਾਈ ਮਹੀਨੇ ਤੋਂ ਉਹਨਾਂ ਨੇ ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕੀਤੀ? ਸਿਰਫ ਉਦੋਂ ਸੀਬੀਆਈ ਕਿਉਂ ਦੌੜੀ ਗ੍ਰਿਫਤਾਰੀ ਦੇ ਲਈ ਜਦੋਂ ਈਡੀ ਵਾਲੇ ਮਾਮਲੇ ਦੇ ਵਿੱਚ ਮਾਣਯੋਗ ਅਰਵਿੰਦ ਕੇਜਰੀਵਾਲ ਜੀ ਦੀ ਜ਼ਮਾਨਤ ਹੋ ਗਈ, ਉਹਨਾਂ ਦੀ ਰਿਹਾਈ ਤੈਅ ਹੋ ਗਈ? ਉਸ ਟਾਈਮਿੰਗ ਤੇ, ਉਸ ਮੌਕੇ ਤੇ ਸੀਬੀਆਈ ਉਹਨਾਂ ਦੀ ਗ੍ਰਿਫਤਾਰੀ ਦੇ ਲਈ ਕਿਉਂ ਦੌੜੀ? ਇਹ ਸਿਰਫ ਔਰ ਸਿਰਫ ਇੱਕ ਵੱਡੀ ਸਾਜ਼ਿਸ਼ ਕਰਕੇ, ਤਾਂ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਰਿਹਾ ਹੋ ਕੇ ਬਾਹਰ ਨਾ ਆ ਜਾਣ, ਤਾਂ ਕਿ ਸੀਬੀਆਈ ਇਹ ਚਾਹੁੰਦੀ ਸੀਗੀ, ਇਸ ਦੇਸ਼ ਦੀ ਬੀਜੇਪੀ ਇਹ ਚਾਹੁੰਦੀ ਸੀਗੀ, ਇਸ ਦੇਸ਼ ਦੇ ਗ੍ਰਹਿ ਮੰਤਰੀ ਇਹ ਚਾਹੁੰਦੇ ਸੀਗੇ ਕਿ ਅਰਵਿੰਦ ਕੇਜਰੀਵਾਲ ਜੀ ਗ੍ਰਿਫਤਾਰ ਰਹਿਣ, ਸਲਾਖਾਂ ਦੇ ਪਿੱਛੇ ਰਹਿਣ ਔਰ ਪਿੱਛੋਂ ਇਹ ਆਪਣੀ ਹਾਰਸ ਟ੍ਰੇਡਿੰਗ ਕਰ ਸਕਣ, ਇਹ ਦਿੱਲੀ ਦੇ ਵਿੱਚ, ਇਹ ਪੰਜਾਬ ਦੇ ਵਿੱਚ, ਇਹ ਚੰਡੀਗੜ੍ਹ ਦੇ ਵਿੱਚ ਆਪਣੀ ਸੌਦੇਬਾਜ਼ੀ ਕਰ ਸਕਣ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਖਰੀਦਣ ਤੇ ਵੇਚਣ ਦੀ। ਪਰ ਆਮ ਆਦਮੀ ਪਾਰਟੀ ਦੇ ਲੀਡਰ, ਆਮ ਆਦਮੀ ਪਾਰਟੀ ਦੇ ਸਿਪਾਹੀ ਡਟੇ ਰਹੇ। ਭਾਵੇਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਇਹਨਾਂ ਨੇ ਸਲਾਖਾਂ ਦੇ ਪਿੱਛੇ ਡੱਕਿਆ, ਪਰ ਫਿਰ ਵੀ ਬੀਜੇਪੀ ਫੇਲ ਹੋ ਗਈ ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੋੜਨ ਦੇ ਵਿੱਚ।